ਖਾਨ ਮਜ਼ਦੂਰ ਸੰਘਰਸ਼ ਜਿੰਦਾਬਾਦ ਜਿੰਦਾਬਾਦ ਕਿਸਾਨਾਂ ਦਾ ਯਕਾ ਜਿੰਦਾਬਾਦ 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 ਗੌਰਮੈਂਟ ਘਰਾਣਾ ਮਰਦਾਬਾਦ ਜਿੰਦਾਬਾਦ ਮਰਦਾਬਾਦ ਕਿਸਾਨਾਂ ਵਾਂ ਦੇ ਯਾਰ ਬੰਦ ਕਰਾ ਜਿੰਦਾਬਾਦ ਬੰਦ ਕਰਾ ਜਿੰਦਾਬਾਦ ਕੀਡ ਕੀਤੇ ਗਏ ਆ ਜੋ ਕਿ ਘੁਮਣਾ ਤੋਂ ਈਮੀਆਂ ਵਾਲੇ ਚੱਕੇ ਲੱਡੇ ਗਏ ਆ ਪਿਛੇ ਵਾ ਪਿਛੇ ਵਾ ਪਿਛੇ ਵਾ ਪਿਛੇ ਵਾ ਵਾਸਤੇ ਪਿਛੇ ਵਾ ਬੰਦ ਕਰੋ ਬੰਨੋ ਬੰਨ ਟਾਰ ਬੰਨ ਆ ਬੰਡੀ ਵੀਡੀਓ ਬਣਾਓ ਵੀਡੀਓ ਬਣਾਓ ਆ ਮੰਡੀ ਮੰਡੀ ਆ ਬੋਲੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਲੋਨ ਚਾਣ ਲਈ ਸੀ ਲੋਕਮਾਨ ਜ਼ਿਲ੍ਹਾ ਗਰਦਾਸਪੁਰ ਦੇ ਵਿੱਚੋਂ ਉਹ ਪਰਿਵਾਰ ਜ਼ਮੀਨ ਬਚਾਉਂਦੀ ਆ ਆ ਮਤਾਵਾ ਪੜਾ ਆ ਦੇਖੋ ਅਸੀਂ ਅਸੀਂ 80 ਸਾਲ ਦੀ ਉਮਰ ਆ ਜਿਹੜੀਆਂ ਆਪਣੀ ਜ਼ਮੀਨ ਬਚਾਉਣ ਦੀ ਗੱਲ ਕਰ ਰਹੀਆਂ ਹੈਗੀਆਂ ਕਿਹਨਾਂ ਤੋਂ ਮੰਗਾਉਂਦੇ ਸੁੱਤੇ ਇਹਨਾਂ ਨੂੰ ਐਸੇ ਜੱਫੇ ਬੰਦ ਕੇ ਸਾਥੀ ਅਗੜੇ ਬਣੇ ਖਲੋਤੇ ਹੈਗੇ ਸ਼ਾਂਤ ਬਾਈ ਵਿਰੋਧ ਕਰਕੇ ਘਰਾ ਲੋ ਕਰਕੇ ਵਾਸਲੇ ਵਿੱਚੋਂ ਤਾਰ ਲਿਆ ਗਿਆ ਆ ਆ ਹਲਾਅ ਆ ਜੋ ਅੱਜ ਲਗਾਤਾਰ ਗਰਦਾਸਪੁਰ ਦੇ ਵਿੱਚ ਵਾਪਰ ਰਿਹਾ ਤੇ ਆਹ ਜਿਹੜਾ ਪਾਣੀ ਪਾਇਆ ਜਾ ਰਿਹਾ ਆ ਤੇ ਕੋਈ ਬਾੜ ਦੀ ਮਰੀਜ਼ ਆ ਕੋਈ ਸ਼ੂਗਰ ਦੀ ਮਰੀਜ਼ ਆ ਤੇ ਉਹਨਾਂ ਨੂੰ ਜਬਰੇ ਜਿਹੜਾ ਬੱਸਾਂ ਦੇ ਵਿੱਚ ਲਾਜ ਕੇ ਮਾਸਟਰ ਗੁਰਜੀਤ ਸਿੰਘ ਦੀ ਦਵਾਈ ਦੇ ਮਰਦੇ ਨੇ ਆ ਇਹਨਾਂ ਨੇ ਬਾਸ ਤੋਂ ਤਾਰ ਲਿਆ ਗਿਆ ਆ ਸ਼ਾਂਤਮਈ ਤਰੀਕੇ ਦੇ ਨਾਲ